ਤਿੰਨ ਚੋਰੀ ਦੇ ਮੋਟਰਸਾਈਕਲਾਂ ਸਮੇਤ ਦੋ ਕਾਬੂ। ਮਾਛੀਵਾੜਾ ਸਾਹਿਬ ਪੁਲਿਸ ਨੂੰ ਉਸ ਸਮੇਂ ਭਾਰੀ ਸਫਲਤਾ ਮਿਲੀ ਜਦੋਂ ਉਹਨਾਂ ਨੇ ਤਿੰਨ ਚੋਰੀ ਦੇ ਮੋਟਰਸਾਈਕਲਾਂ ਸਮੇਤ ਦੋ ਨੂੰ ਕਾਬੂ ਕੀਤਾ। ਆਰੋਪੀਆਂ ਦੀ ਪਛਾਣ ਗਗਨਦੀਪ ਸਿੰਘ ਨਿਵਾਸੀ ਮਹਿਦੀਪੁਰ ਅਤੇ ਆਕਾਸ਼ਦੀਪ ਵਾਸੀ ਮਾਛੀਵਾੜਾ ਸਾਹਿਬ ਵਜੋਂ ਹੋਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸਬ ਇੰਸਪੈਕਟਰ ਪਵਿੱਤਰ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਮੁਖਬਰ ਖਾਸ ਨੇ ਸੂਚਨਾ ਦਿੱਤੀ ਸੀ ਕਿ ਗਗਨਦੀਪ ਕੋਲ ਚੋਰੀ ਦੇ ਦੋ ਮੋਟਰਸਾਈਕਲ ਹਨ, ਜਿਸ ਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਭੱਟੀਆਂ ਚੌਂਕ ਵਿੱਚ ਦੋਨਾਂ ਨੂੰ ਕਾਬੂ ਕਰ ਲਿਆ। ਉੱਥੇ ਹੀ ਇਹਨਾਂ ਕੋਲੋਂ ਚੋਰੀ ਦੇ ਤਿੰਨ ਮੋਟਰਸਾਈਕਲ ਬਰਾਮਦ ਹੋਏ। ਉੱਥੇ ਹੀ ਪੁਲਿਸ ਹਾਲੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ ਰਹੀ ਹੈ।
ਇਹ ਸਾਨੂੰ ਜਾਣਕਾਰੀ ਮਿਲੀ ਸੀ ਇੱਕ ਖੁਫੀਆ ਤੌਰ ਤੇ, ਗਗਨਦੀਪ ਸਿੰਘ ਇਲਿਸ ਵਿੱਕੀ, ਇਹ ਮੱਦੀਪੁਰ ਦਾ, ਇਹਦਾ ਬੈਡ ਕਰੈਕਟਰ ਹੈ, ਇਹਦੇ ਖਿਲਾਫ ਪਹਿਲਾਂ ਵੀ ਪਰਚੇ ਦਰਜ ਨੇ। ਤੇ ਇਹਦਾ ਸਾਥੀ ਆਕਾਸ਼ਦੀਪ, ਇਹ ਵੀ ਲੋਕਲ ਮਾਛੀਵਾੜਾ ਸਾਹਿਬ ਦਾ ਹੀ ਹੈ ਜੀ। ਇਹਨਾਂ ਨੇ ਚੋਰੀ ਦੇ ਮੋਟਰਸਾਈਕਲ ਕਰਕੇ ਅੱਗੇ ਵੇਚਦੇ ਨੇ। ਤੇ ਇਹਨਾਂ ਤੋਂ ਸਰ ਅਸੀਂ ਤਿੰਨ ਬਰਾਮਦ ਕਰੇ ਨੇ ਮੋਟਰਸਾਈਕਲ।
ਕਿੰਨੇ ਮੋਟਰਸਾਈਕਲ ਬਰਾਮਦ ਹੋਏ ਇਹਨਾਂ ਤੋਂ? ਕਿੱਥੋਂ ਕਿੱਥੋਂ ਚੋਰੀ ਹੋਈ ਸੀ ਇਹ?
ਇੱਕ ਤਾਂ ਦਸਮੇਰ ਨਗਰ ਤੋਂ ਚੋਰੀ ਕੀਤਾ ਸੀ ਵਿੱਕੀ ਨੇ ਨਾਲ ਰਲ ਕੇ, ਆਕਾਸ਼ਦੀਪ ਨੇ ਇੱਕ ਕਰਿਆ ਸੀ ਇਹ ਆਪਣੇ ਸਿਵਲ ਹਸਪਤਾਲ ਤੇ ਆਪਣੇ ਨਵੇਂ ਸ਼ਹਿਰ ਤੋਂ ਜੀ।
ਇਹ ਕਿੱਥੋਂ ਇਹਨਾਂ ਤੋਂ ਬਰਾਮਦ ਕੀਤੇ ਗਏ ਨੇ?
ਬਰਾਮਦ ਕੀ ਸਰ, ਇਹ ਸਾਡਾ ASI ਪਵਨ ਕੁਮਾਰ, ਪਵਨਜੀਤ, ਇਹ ਉਹਨਾਂ ਦੀ ਤਲਾਸ਼ ਵਿੱਚ ਸੀ, ਭੱਟੀਆਂ ਤੋਂ ਕਾਬੂ ਕਰੇ ਨੇ ਦੋ ਲੜਕੇ।
ਇਹ ਵੇਚਦੇ ਸੀ ਕਿ ਮੋਟਰਸਾਈਕਲ ਕਿਸੇ ਨੂੰ ਜੀ?
ਇਹ ਸਰ ਦੌਰਾਨੇ ਤਫਤੀਸ਼ ਆਊਗਾ ਅੱਗੇ, ਇਹ ਵੀ ਪਤਾ ਲੱਗਿਆ ਫਿਰ।
ਤੇ ਪੁੱਛਗਿੱਛ ਦੌਰਾਨ ਹੋਰ ਵੀ ਕੋਈ ਖੁਲਾਸੇ ਹੋਏ ਸਰ ਇਹ ਚੋਰੀ ਦੇ?
ਖੁਲਾਸੇ ਹੋ ਸਕਦੇ ਨੇ, ਇਹਦੇ ਪੁਲਿਸ ਰਿਮਾਂਡ ਤੇ ਨੇ ਜੀ, ਪੁੱਛਗਿੱਛ ਜਾਰੀ ਹੈ, ਹੋਰ ਵੀ ਬਰਾਮਦ ਹੋ ਸਕਦੇ ਨੇ ਮੋਟਰਸਾਈਕਲ।
ਸਰ, ਜਿਵੇਂ ਇਹਨਾਂ ਦੀਆਂ ਨੰਬਰ ਪਲੇਟਾਂ ਨਹੀਂ ਹੈਗੀਆਂ, ਕੋਈ ਵਾਰਦਾਤ ਨੂੰ ਵੀ ਇਹਨਾਂ ਨੇ ਕੋਈ ਅੰਜਾਮ ਅੰਜੂਮ ਦਿੱਤਾ ਵਾ, ਜਿਹੜੀਆਂ ਵਾਰਦਾਤਾਂ ਹੁੰਦੀਆਂ ਬਿਨਾਂ ਨੰਬਰ ਪਲੇਟ ਤੋਂ?
ਜੀ।
ਕੁਛ ਇਹਨਾਂ ਬਾਰੇ?
ਜੀ, ਇਹਨਾਂ ਤੋਂ ਪੁੱਛਗਿੱਛ ਬਰੀਕੀ ਨਾਲ ਕਰੀ ਆ, ਹੋ ਸਕਦਾ ਇਹ ਵਾਰਦਾਤ ਦੀ ਕਰਨੀ ਤਾਂਘ ਵਿੱਚ ਹੋਣ, ਯਾਨੀ ਕਿ ਕਾਬੂ ਆ ਗਏ ਜੀ।
ਇਹਨਾਂ ਨਾਲ ਹੋਰ ਵੀ ਹੈ ਜੀ ਦੋ ਬੰਦੇ ਕਿ ਕੋਈ ਹੋਰ ਵੀ ਚੋਰ ਹੈਗੇ ਨਾਲ ਰਲੇ?
ਅਜੇ ਸਾਡੀ ਆਇਆ ਨਹੀਂ ਤਫਤੀਸ਼ ਚ, ਪੁੱਛਗਿੱਛ ਤੇ ਪਤਾ ਲੱਗੂਗਾ ਜੀ।
ਪਹਿਲਾਂ ਪਰਚੇ ਪੁਰਚੇ ਸਰ?
ਹਾਂਜੀ, ਇਹ ਵਿੱਕੀ ਦੇ ਅਗੇਂਸਟ ਪਰਚੇ ਹੈਗੇ ਜੀ ਚੋਰੀ ਦੇ ਪਹਿਲਾਂ।
ਠੀਕ।